ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਬੜੇ ਅਹਿਮ ਵਿਸ਼ੇ ਤੇ ਗੱਲਬਾਤ ਕਰਕੇ ਆਏ ਆ। ਆਖਰ ਕੀ ਹੁੰਦਾ ਹੈ ਕਿ ਜਦੋਂ ਬੱਚਾ ਦਸਵੀਂ ਪਾਸ ਕਰ ਲੈਂਦਾ, ਬਾਰ੍ਹਵੀਂ ਪਾਸ ਕਰ ਲੈਂਦਾ, ਤਾਂ ਪੇਰੈਂਟਸ ਦੇ ਚਿਹਰੇ ਦੇ ਉੱਪਰ ਇੱਕ ਚਿੰਤਾ ਹੁੰਦੀ ਹੈ ਕਿ ਆਖਰ ਦਸਵੀਂ ਪਾਸ ਕਰਨ ਤੋਂ ਬਾਅਦ ਬੱਚਿਆਂ ਨੂੰ ਕੀ ਕਰਵਾਈਏ, ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਬੱਚਿਆਂ ਨੂੰ ਕੀ ਕਰਵਾਈਏ। ਦੇਖੋ, ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ। ਬਹੁਤ ਸਾਰੇ ਬੱਚਿਆਂ ਦੇ ਪੇਰੈਂਟਸ ਨੂੰ ਇਹ ਉਮੀਦ ਹੁੰਦੀ ਹੈ ਕਿ ਦਸਵੀਂ ਕਰਨ ਤੋਂ ਬਾਅਦ ਕੋਈ ਨਾ ਕੋਈ ਇਹ ਕੋਰਸਿਸ ਕਰੇ ਜਾਂ ਕੋਈ ਕੰਮਕਾਰ ਕਰੇ ਜਿਸ ਦੇ ਨਾਲ ਇਕਨੋਮਿਕਲੀ ਜਿਹੜੀ ਹੈ ਪੇਰੈਂਟਸ ਦੀ ਮਦਦ ਹੋ ਸਕੇ। ਸੋ ਉਸ ਕੜੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਹਾਲਾਂਕਿ ਅਲੱਗ-ਅਲੱਗ ਕੋਰਸਿਸ ਵੀ ਨੇ ਔਰ ਉਹਨਾਂ ਕੋਰਸਿਸ ਦੇ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਹੈ ਉਹ ਅਲੱਗ-ਅਲੱਗ ਫੀਲਡ ਦੇ ਵਿੱਚ ਜਾ ਕੇ ਕੰਮ ਵੀ ਕਰਦੇ ਨੇ, ਲੇਕਿਨ ਪੇਰੈਂਟਸ ਦੇ ਜਿਹੜੇ ਚਿਹਰੇ ਦੇ ਉੱਪਰ ਉਹ ਚਿੰਤਾ ਹੁੰਦੀ ਹੈ, ਜਿਹੜਾ ਇੱਕ ਫਿਕਰ ਹੁੰਦਾ ਹੈ, ਉਹ ਬਰਕਰਾਰ ਰਹਿੰਦਾ ਹੈ। ਬੱਚਿਆਂ ਨੂੰ ਵੀ ਕੁਝ ਪਤਾ ਨਹੀਂ ਲੱਗਦਾ ਕਿ ਅਸੀਂ ਦਸਵੀਂ ਤੋਂ ਬਾਅਦ ਕੀ ਕਰੀਏ ਜਾਂ ਬਾਰ੍ਹਵੀਂ ਤੋਂ ਬਾਅਦ ਕੀ ਕਰੀਏ। ਉਸ ਸਮੇਂ ਉਹਨਾਂ ਨੂੰ ਗਾਈਡੈਂਸ ਦੀ ਬਹੁਤ ਜ਼ਰੂਰਤ ਹੁੰਦੀ ਹੈ ਔਰ ਜਦੋਂ ਗਾਈਡੈਂਸ ਪ੍ਰੋਪਰ ਉਹਨਾਂ ਬੱਚਿਆਂ ਨੂੰ ਮਿਲਦੀ ਹੈ ਤਾਂ ਫਿਰ ਉਹ ਮਤਲਬ ਉਸ ਗਾਈਡੈਂਸ ਦੇ ਮੁਤਾਬਕ ਗਾਈਡੈਂਸ ਦੇ ਮੁਤਾਬਕ ਜਿਹੜਾ ਬੱਚੇ ਨੇ ਉਹ ਫਿਰ ਵਿਚਰਦੇ ਨੇ ਔਰ ਜ਼ਿੰਦਗੀ ਦੇ ਵਿੱਚ ਮੱਲਾਂ ਵੀ ਮਾਰਦੇ ਨੇ ਔਰ ਪੇਰੈਂਟਸ ਨੂੰ ਫਿਰ ਕਾਫੀ ਜ਼ਿਆਦਾ ਉਹਨਾਂ ਬੱਚਿਆਂ ਤੇ ਫਕਰ ਹੁੰਦਾ ਹੈ ਕਿ ਸਾਡੇ ਬੱਚੇ ਠੀਕ ਟਰੈਕ ਤੇ ਜਾ ਰਹੇ ਨੇ। ਇਸ ਪੂਰੇ ਵਿਸ਼ੇ ਨੂੰ ਲੈ ਕੇ ਅੱਜ POSU-NAMA ਚੈਨਲ ਨੇ ਗੱਲਬਾਤ ਕੀਤੀ ਹੈ ਸ਼੍ਰੀ ਮਨਕਰਾਜ ਸਿੰਗਲਾ ਜੀ ਦੇ ਨਾਲ, ਜਿਹੜੇ ਕਿ ਗਾਈਡੈਂਸ ਕਾਉਂਸਲਰ ਨੇ ਔਰ ਬੱਚਿਆਂ ਨੂੰ ਗਾਈਡ ਕਰਦੇ ਨੇ ਔਰ ਬਹੁਤ ਸਾਰੇ ਬੱਚੇ ਜਿਹੜੇ ਕਿ ਗਰੀਬ ਪਰਿਵਾਰਾਂ ਦੇ ਬੱਚੇ ਨੇ ਉਹਨਾਂ ਨੂੰ ਸਿੱਖਿਆ ਵੀ ਪ੍ਰਦਾਨ ਕਰਦੇ ਨੇ। ਉਹਨਾਂ ਦੇ ਨਾਲ ਹੋਈ ਪੂਰੀ ਗੱਲਬਾਤ ਜਿਹੜੀ ਆਪਾਂ ਸੁਣਦੇ ਹਾਂ।
POSU-NAMA ਚੈਨਲ ਸਮੇਂ-ਸਮੇਂ ਸਿਰ ਉਹਨਾਂ ਪਰਸਨੈਲਿਟੀਜ਼ ਨੂੰ ਆਪ ਸਭ ਦੇ ਰੂਬਰੂ ਕਰਦਾ ਹੈ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਹੈ ਔਰ ਸਟੂਡੈਂਟਸ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਸੁਨਹਿਰੀ ਜਿਹੜੇ ਅਵਸਰ ਨੇ, ਮੌਕੇ ਨੇ, ਉਹ ਪ੍ਰਦਾਨ ਕਰਦੇ ਨੇ। ਉਹਨਾਂ ਦੀ ਜ਼ਿੰਦਗੀ ਨਾਲ ਰਿਲੇਟਡ, ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਨਾਲ ਰਿਲੇਟਡ ਅਸੀਂ ਆਏ ਹਫਤੇ ਕਿਸੇ ਨਾ ਕਿਸੇ ਪਰਸਨੈਲਿਟੀ ਦੇ ਨਾਲ ਗੱਲਬਾਤ ਕਰਦੇ ਹਾਂ। ਉਸੇ ਕੜੀ ਦੇ ਵਿੱਚੋਂ ਅੱਜ ਮੇਰੇ ਨਾਲ ਇੱਕ ਬਹੁਤ ਹੀ ਕਹਿ ਸਕਦੇ ਕਿ ਰਿਸਪੈਕਟਡ ਨਾਮ ਹੈ ਸ਼੍ਰੀ ਮਨਕਰਾਜ ਸਿੰਗਲਾ ਜੀ, ਜਿਹੜੇ ਵੈਸੇ ਤਾਂ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਮੈਂ ਫਿਰ ਵੀ ਦੱਸ ਦਿਆਂ ਕਿ ਉਹ ਗਾਈਡੈਂਸ ਦੇ ਪ੍ਰਤੀ ਬੱਚਿਆਂ ਨੂੰ ਬਹੁਤ ਔਰ ਉਹਨਾਂ ਦੇ ਪੇਰੈਂਟਸ ਨੂੰ ਬਹੁਤ ਚੰਗੀ ਤਰ੍ਹਾਂ ਜਾਗਰੂਕ ਕਰਦੇ ਨੇ। ਹੁਣ ਤੱਕ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਇਹ ਸਾਰਾ ਕੁਝ ਜਿਹੜਾ ਸੀ ਕਿਸ ਤਰ੍ਹਾਂ ਸ਼ੁਰੂ ਕੀਤਾ, ਕਿਉਂ ਸ਼ੁਰੂ ਕੀਤਾ, ਕੀ ਜ਼ਰੂਰਤ ਪਈ ਹੈ, ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਔਰ ਇੱਕ ਖਾਸ ਵਿਸ਼ਾ ਜਿਹੜਾ ਹੈ, ਖਾਸ ਵਿਸ਼ਾ ਜਿਹੜੇ ਹਰ ਪੇਰੈਂਟਸ ਦੇ ਫੋਨ ਤੇ ਕਈ ਵਾਰ ਗੱਲਬਾਤ ਵੀ ਕਰਨ ਦਾ ਮੌਕਾ ਮਿਲਦਾ, ਉੱਦਾਂ ਵੀ ਗੱਲਬਾਤ ਕਰੀਦੀ ਹੈ ਕਿ ਆਖਰਕਾਰ ਦਸਵੀਂ ਪਾਸ ਕਰਨ ਤੋਂ ਬਾਅਦ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਬੱਚੇ ਜਿਹੜੇ ਉਹ ਕਰਨ ਤਾਂ ਕੀ ਕਰਨ, ਇਸ ਬਾਰੇ ਵੀ ਆਪਾਂ ਸਿੰਗਲਾ ਸਾਹਿਬ ਨਾਲ ਗੱਲਬਾਤ ਕਰਾਂਗੇ। ਸਿੰਗਲਾ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ। ਮੈਨੂੰ ਅੱਜ ਆਪਣੇ ਚੈਨਲ POSU-NAMA ਦੇ ਉੱਪਰ ਬੁਲਾਉਣ ਲਈ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਸੋਮ ਸਹੋਤਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ।
ਸਿੰਗਲਾ ਸਾਹਿਬ, ਤੁਸੀਂ ਗਾਈਡੈਂਸ ਦੇ ਨਾਲ ਕਾਫੀ ਸਾਲਾਂ ਤੋਂ ਜੁੜੇ ਹੋ, ਬੱਚਿਆਂ ਨੂੰ ਅੱਛੀ ਕਾਉਂਸਲਿੰਗ ਉਹਨਾਂ ਦੇ ਨਾਲ ਕਰਦੇ ਹੋ। ਇਹ ਸਾਰਾ ਕੁਝ ਕਰਨ ਦਾ ਕਿਸ ਤਰ੍ਹਾਂ ਸੁਭਾਗ ਪ੍ਰਾਪਤ ਹੋਇਆ? ਆਖਰ ਇਹੋ ਜਿਹਾ ਕਿਹੜਾ ਤੁਹਾਨੂੰ ਐਸਪੈਕਟ ਲੱਗਾ ਕਿ ਨਹੀਂ, ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਗਾਈਡੈਂਸ ਦੇਣੀ ਬਹੁਤ ਜ਼ਰੂਰੀ ਹੈ?
ਸਹੋਤਾ ਸਾਹਿਬ, ਮੈਨੂੰ ਕੈਰੀਅਰ ਕਾਉਂਸਲਿੰਗ ਐਂਡ ਗਾਈਡੈਂਸ ਦੇ ਖੇਤਰ ਦੇ ਵਿੱਚ ਤੇਈ ਸਾਲ ਹੋ ਗਏ। ਮੈਂ ਇਸ ਖੇਤਰ ਦੇ ਵਿੱਚ ਪੱਚੀ ਮਈ ਦੋ ਹਜ਼ਾਰ ਦੋ ਨੂੰ ਆਪਣਾ ਟੇਬਲ ਕੁਰਸੀ ਲਗਾ ਕੇ ਕੈਰੀਅਰ ਕਾਉਂਸਲਿੰਗ ਐਂਡ ਗਾਈਡੈਂਸ the profession ਜਿਹੜਾ ਹੈ ਆਪਣੇ ਜੀਵਨ ਲਈ ਚੁਣਿਆ। ਜਿੱਦਾਂ ਕਿ ਤੁਸੀਂ ਪੁੱਛਿਆ ਕਿ ਮੈਂ ਇਸ ਖੇਤਰ ਦੇ ਵਿੱਚ ਕਿੱਦਾਂ ਆਇਆ ਜਾਂ ਮੈਨੂੰ ਇਸ ਖੇਤਰ ਦੇ ਪ੍ਰਤੀ ਪਿਆਰ ਕਿੱਦਾਂ ਪਿਆ, ਤਾਂ ਮੈਂ ਦੱਸਣਾ ਚਾਹੂੰਗਾ ਆਪਣੇ ਸਾਰੇ ਤੁਹਾਡੇ ਚੈਨਲ ਦੇ ਵਿਊਅਰਸ ਨੂੰ ਕਿ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਐਮ ਬੀ ਏ ਕਰਨ ਤੋਂ ਬਾਅਦ ਆਈ ਸੀ ਆਈ ਸੀ ਆਈ ਬੈਂਕ ਦੇ ਵਿੱਚ ਦੋ ਹਜ਼ਾਰ ਇੱਕ ਦੋ ਹਜ਼ਾਰ ਦੋ ਦੇ ਵਿੱਚ ਬਤੌਰ ਹੈੱਡ ਹਰਿਆਣਾ ਜੁਆਇਨ ਕੀਤਾ। ਪਰ ਤਕਰੀਬਨ ਇੱਕ ਸਾਲ ਜੌਬ ਕਰਨ ਤੋਂ ਬਾਅਦ ਮੈਨੂੰ ਖੁਦ ਨੂੰ ਰਿਅਲਾਈਜ਼ ਹੋਇਆ, ਮੈਨੂੰ ਅੰਦਰੋਂ ਆਵਾਜ਼ ਆਈ, ਮੈਨੂੰ ਆਪ ਨੂੰ ਇੰਟਰਨਲ ਮੋਟੀਵੇਸ਼ਨ ਆਈ ਕਿ ਮੈਂ ਇੱਕ ਗਲਤ ਫੀਲਡ ਦੇ ਵਿੱਚ ਆ ਗਿਆ। ਮੈਂਨੇ ਜੀ ਬਹੁਤ ਹੀ ਸ਼ਾਨਦਾਰ ਆਪਣੀ ਉਸ ਜੌਬ ਨੂੰ ਰਿਜ਼ਾਈਨ ਕਰਦੇ ਹੋਏ, ਪਰਿਵਾਰ ਦੇ ਅਗੇਂਸਟ ਜਾਂਦੇ ਹੋਏ, ਆਪਣੀ ਕਾਬਲੀਅਤ ਨੂੰ ਪਹਿਚਾਨਦੇ ਹੋਏ, ਜਿਸ ਨੂੰ ਕਹਿੰਦੇ ਆ ਵੀ ਆਪਣੇ ਇੱਕ ਪ੍ਰੋਫੈਸ਼ਨ ਨੂੰ ਛੱਡ ਕੇ, ਜੌਬ ਤੋਂ ਰਿਜ਼ਾਈਨ ਕਰਕੇ ਕਰੀਅਰ ਕਾਉਂਸਲਿੰਗ ਐਂਡ ਗਾਈਡੈਂਸ ਦੇ ਪੈਸ਼ਨ ਨੂੰ ਅੱਗੇ ਵਧਾਉਣ ਦੇ ਲਈ ਆਪਣਾ ਇਸ ਖੇਤਰ ਨੂੰ ਚੁਣਿਆ। ਤੇ ਪਰਮ ਪਿਤਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਆਪਣੀ ਕੈਪੇਬਿਲਿਟੀ ਨੂੰ ਪਹਿਚਾਨਣ ਦੇ ਨਾਲ ਅੱਜ ਮੈਨੂੰ ਉਸ ਖੇਤਰ ਦੇ ਵਿੱਚ ਤਕਰੀਬਨ ਤੇਈ ਸਾਲ ਹੋ ਗਏ ਨੇ। ਤੇ ਇਸ ਤੇਈ ਸਾਲ ਦੇ ਸਫ਼ਰ ਦੇ ਵਿੱਚ ਮੈਂ ਬਤੌਰ ਕਰੀਅਰ ਕਾਉਂਸਲਿੰਗ ਐਂਡ ਗਾਈਡੈਂਸ ਤਕਰੀਬਨ ਦੋ ਸੌ ਤੋਂ ਵੱਧ ਸਕੂਲ, ਕਾਲਜ ਅਤੇ ਯੂਨੀਵਰਸਿਟੀਜ਼ ਦੇ ਵਿੱਚ ਕਰੀਅਰ ਕਾਉਂਸਲਿੰਗ ਐਂਡ ਗਾਈਡੈਂਸ ਦੇ ਸੈਮੀਨਾਰ ਕਰ ਚੁੱਕੇ ਹਾਂ ਤੇ ਤਕਰੀਬਨ ਪੰਜਾਹ ਹਜ਼ਾਰ ਤੋਂ ਵੱਧ ਵਿਦਿਆਰਥੀ ਮੇਰੇ ਕੋਲੋਂ ਇਸ ਖੇਤਰ ਦੇ ਵਿੱਚ ਕਾਉਂਸਲਿੰਗ ਐਂਡ ਗਾਈਡੈਂਸ ਲੈ ਕੇ ਤੇ ਬਹੁਤ ਅੱਛੇ ਆਪਣੇ ਕਰੀਅਰ ਦੇ ਵਿੱਚ ਮੁਕਾਮ ਹਾਸਲ ਕਰ ਚੁੱਕੇ ਨੇ। ਹੁਣ ਮੈਂ ਮੌਜੂਦਾ ਸਮੇਂ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਦੇ ਨਾਲ ਬਤੌਰ ਕਰੀਅਰ ਕਾਉਂਸਲਿੰਗ ਐਂਡ ਗਾਈਡੈਂਸ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਆਪਣੀਆਂ ਮੁਫਤ ਸੇਵਾਵਾਂ ਵੀ ਦੇ ਰਿਹਾ।
ਸਿੰਗਲਾ ਸਾਹਿਬ, ਸਵਾਲ ਇਹ ਹੈ ਕਿ ਕਿਸ ਤਰ੍ਹਾਂ ਦੇ ਬੱਚੇ ਜਿਹੜੇ ਹੈ ਉਹ ਤੁਹਾਡੇ ਕੋਲ ਆਉਂਦੇ ਨੇ? ਪੇਰੈਂਟਸ ਕੀ ਉਹਨਾਂ ਬੱਚਿਆਂ ਦਾ ਸਾਥ ਦਿੰਦੇ ਨੇ? ਕਈ ਵਾਰੀ ਅਲੱਗ ਹੋ ਜਾਂਦਾ, ਪੇਰੈਂਟਸ ਸਾਥ ਦਿੰਦੇ ਨੇ, ਬੱਚੇ ਸਾਥ ਨਹੀਂ ਦਿੰਦੇ, ਔਰ ਕਈ ਵਾਰੀ ਬਿਲਕੁਲ ਉਲਟ ਹੋ ਜਾਂਦਾ ਹੈ, ਬੱਚੇ ਕੁਝ ਕਰਨਾ ਚਾਹੁੰਦੇ ਨੇ ਬਟ ਪੇਰੈਂਟਸ ਜਿਹੜੇ ਨੇ ਉਹ ਕਿਤੇ ਨਾ ਕਿਤੇ ਕਿਸੇ ਨਸ਼ੇ ਦੇ ਆਦੀ ਹੋਣ ਕਰਕੇ ਬੱਚਿਆਂ ਨੂੰ ਪੂਰਾ ਰਿਸਪੌਂਸ ਨਹੀਂ ਦਿੰਦੇ। ਇਸ ਤਰ੍ਹਾਂ ਦਾ ਤਜਰਬਾ ਸਾਡੇ ਨਾਲ ਸ਼ੇਅਰ ਕਰੋ।
ਦੇਖੋ, ਮੇਰੇ ਕੋਲ ਜੀ ਦੋਨੋਂ, ਜਿੱਦਾਂ ਕਿ ਤੁਸੀਂ ਵੱਖ-ਵੱਖ ਕੈਟਾਗਰੀ ਦੀ ਗੱਲ ਕੀਤੀ, ਤਾਂ ਮੇਰੇ ਕੋਲੇ ਹਰ ਪ੍ਰਕਾਰ ਦਾ ਵਿਦਿਆਰਥੀ ਮੈਨੂੰ ਅਪਰੋਚ ਕਰਦਾ। ਇੱਕ ਬਹੁਤ ਹੀ ਅਤੀ ਜ਼ਰੂਰਤਮੰਦ ਗਰੀਬ ਪਰਿਵਾਰ ਦਾ ਵਿਦਿਆਰਥੀ ਵੀ ਅਪਰੋਚ ਕਰਦਾ ਹੈ ਤੇ ਇੱਕ ਬਹੁਤ ਹੀ ਅਤੀ ਅਮੀਰ ਵਿਦਿਆਰਥੀ ਵੀ ਮੈਨੂੰ ਅਪਰੋਚ ਕਰਦਾ ਹੈ, ਆਪਣੇ ਮਾਤਾ-ਪਿਤਾ ਦੇ ਨਾਲ ਵੀ ਅਪਰੋਚ ਕਰਦਾ ਹੈ, ਕਈ ਵਾਰ ਇਕੱਲੇ ਮਾਤਾ-ਪਿਤਾ ਵੀ ਅਪਰੋਚ ਕਰਦੇ ਨੇ। ਜਿਹੜਾ ਜ਼ਰੂਰਤਮੰਦ ਵਿਦਿਆਰਥੀ ਹੈ, ਜਿਹੜਾ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਿਹਾ ਹੈ ਤੇ ਉਹ ਆਪਣੇ ਜੀਵਨ ਵਿੱਚ ਕੁਝ ਅੱਗੇ ਵਧਣਾ ਚਾਹੁੰਦਾ ਹੈ, ਕੁਝ ਆਪਣੀ ਗਾਈਡੈਂਸ ਦੇ ਨਾਲ ਆਪਣੇ ਕਰੀਅਰ ਦੇ ਵਿੱਚ ਕੁਝ ਉੱਚਾ ਮੁਕਾਮ ਹਾਸਲ ਕਰਨਾ ਚਾਹੁੰਦਾ ਹੈ, ਲੇਕਿਨ ਉਸ ਕੋਲ ਰਿਸੋਰਸਿਸ ਨਾ ਹੋਣ ਕਾਰਨ, ਪੈਸਾ ਨਾ ਹੋਣ ਕਾਰਨ, ਗਾਈਡੈਂਸ ਨਾ ਹੋਣ ਕਾਰਨ ਅਸੀਂ ਉਹਨਾਂ ਵਿਦਿਆਰਥੀਆਂ ਨੂੰ ਅਡਾਪਟ ਕਰਦੇ ਹਾਂ, ਉਹਨਾਂ ਵਿਦਿਆਰਥੀਆਂ ਨੂੰ ਅਡਾਪਟ ਕਰਕੇ ਪੜ੍ਹਾਉਂਦੇ ਹਾਂ। ਜਿੱਦਾਂ ਕਿ ਤੁਸੀਂ ਕਿਹਾ ਵੀ ਮਿਸਾਲ ਦੇ ਤੌਰ ਤੇ ਮੇਰੇ ਕੋਲ ਇੱਕ ਬੱਚਾ ਹੈ, ਇੱਕ ਮਿਸਾਲ ਲੈ ਰਿਹਾ, ਇਸ ਪ੍ਰਕਾਰ ਦੀਆਂ ਹਜ਼ਾਰਾਂ ਹੀ ਮਿਸਾਲਾਂ ਨੇ। ਇੱਕ ਬੱਚਾ ਹੈ, ਉਹ ਇੱਕ ਬੇਟੀ ਹੈ ਜਿਸ ਨੂੰ ਮੈंने ਇੱਕ ਸਰਕਾਰੀ ਸਕੂਲ 'ਚ ਇੱਕ ਸੈਮੀਨਾਰ 'ਚ ਗਿਆ ਤੇ ਉੱਥੇ ਬੱਚੇ ਨੇ ਮੈਨੂੰ ਸੈਮੀਨਾਰ ਤੋਂ ਬਾਅਦ ਅਪਰੋਚ ਕੀਤਾ। ਉਸ ਬੇਟੀ ਨੂੰ ਮੈंने ਅਡਾਪਟ ਕੀਤਾ। ਪੰਜ ਭੈਣਾਂ ਨੇ ਜੀ, ਉਹਦੇ ਫਾਦਰ ਸ਼ੂ ਪਾਲਿਸ਼ ਕਰਦੇ ਨੇ ਤੇ ਉਹ ਕਹਿੰਦੇ ਮੈਂ ਪਰਮਾਤਮਾ ਤੋਂ ਇੱਕ ਮੰਗੀ ਤੇ ਮੈਨੂੰ ਤੋਂ ਪੰਜ ਮਿਲ ਗਈਆਂ। ਤੇ ਉਹ ਬੱਚਾ ਆਈ ਪੀ ਐਸ ਬਣਨ ਦਾ ਸੁਪਨਾ ਰੱਖਦਾ ਹੈ। ਉਸ ਬੱਚੇ ਨੂੰ ਅਸੀਂ ਬਾਰ੍ਹਵੀਂ ਤੋਂ ਬਾਅਦ ਅਡਾਪਟ ਕੀਤਾ। ਬਹੁਤ ਜ਼ਰੂਰਤਮੰਦ ਪਰਿਵਾਰ ਦਾ ਬੱਚਾ ਹੈ। ਅਸੀਂ ਉਸ ਨੂੰ ਬਹੁਤ ਮਿਹਨਤ ਕਰਾ ਰਹੇ ਹਾਂ ਤੇ ਉਹ ਬੱਚੇ ਨੇ ਹੁਣ ਤਿੰਨ ਸਾਲ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲਈ। ਸਰਕਾਰੀ ਨੌਕਰੀ ਦੇ ਦੋ ਪੇਪਰ ਸਟਾਫ ਸਿਲੈਕਸ਼ਨ ਕਮਿਸ਼ਨ ਦੇ ਬੱਚਾ ਪਾਸ ਕਰ ਚੁੱਕਿਆ ਹੈ ਤੇ ਕਦਮ ਬਾਏ ਕਦਮ ਸਾਡੀ ਮਦਦ ਦੇ ਨਾਲ, ਤੁਹਾਡੇ ਚੈਨਲ ਦੀ ਮਦਦ ਦੇ ਨਾਲ ਤੇ ਵੱਖ-ਵੱਖ ਜਿਹੜੇ ਦਾਨੀ ਸੱਜਣ ਸਾਡੇ ਪਟਿਆਲਾ 'ਚ ਅਵੇਲੇਬਲ ਨੇ, ਉਹਨਾਂ ਦੀ ਮਦਦ ਦੇ ਨਾਲ ਬੱਚਾ ਬਹੁਤ ਵਧੀਆ ਪੜ੍ਹ ਰਿਹਾ।
ਸਿੰਗਲਾ ਸਾਹਿਬ, ਕਿਸੇ ਵੀ ਚੀਜ਼ ਨੂੰ ਚਲਾਉਣ ਵਾਸਤੇ ਏਡ ਹੋਣੀ ਬਹੁਤ ਜ਼ਰੂਰੀ ਹੈ, ਪੈਸਾ ਹੋਣਾ ਬਹੁਤ ਜ਼ਰੂਰੀ ਹੈ। ਤੇ ਬੱਚਿਆਂ ਨੂੰ ਤੁਸੀਂ ਇਸ ਤਰ੍ਹਾਂ ਦਾ ਮਤਲਬ ਮੋਟੀਵੇਟ ਕਰਦੇ ਹੋ, ਉਹਨਾਂ ਨੂੰ ਉਹਨਾਂ ਦੀਆਂ ਦਾਖਲਾ ਵਗੈਰਾ ਸਾਰਾ ਕੁਝ ਕਰਵਾਉਂਦੇ ਹੋ, ਫਿਰ ਫਾਈਨੈਂਸ਼ੀਅਲ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ, ਤੁਸੀਂ ਕਿਸ ਤਰ੍ਹਾਂ ਸੰਪਰਕ ਕਰਦੇ ਹੋ?
ਮੇਰੇ ਕੋਲ ਜੀ ਇੱਕੋ ਹੀ ਕਲਾਸ ਦੇ ਵਿੱਚ ਪੇਡ ਅਤੇ ਅਨਪੇਡ ਦੋਨੋਂ ਬੱਚੇ ਬੈਠਦੇ ਨੇ। ਅਸੀਂ ਵਿਦਿਆਰਥੀ ਨੂੰ, ਮੈਨੂੰ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਤੇਈ ਸਾਲ ਇਸ ਪ੍ਰੋਫੈਸ਼ਨ 'ਚ ਹੋ ਗਏ ਨੇ ਤੇ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਜੋਗਾ ਗੁਜ਼ਾਰਾ ਜਿਹੜਾ ਹੈ ਬਹੁਤ ਵਧੀਆ ਕਰ ਰਿਹਾ ਤੇ ਪਰਮਾਤਮਾ ਦੀ ਮੇਰੇ ਉੱਪਰ ਪੂਰੀ ਮਿਹਰ ਹੈ ਤੇ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਵੀ ਪਰਮਾਤਮਾ ਨੇ ਮੈਨੂੰ ਇੱਕ ਐਸੇ ਖੇਤਰ ਦੇ ਵਿੱਚ ਪਾਇਆ ਜਿਸ 'ਚ ਮੈਂ ਕਾਰਯ ਵੀ ਕਰ ਸਕਦਾ ਤੇ ਕਰਮ ਵੀ ਕਰ ਸਕਦਾ। ਤੇ ਮੈਂ ਉਸ ਕਾਰਯ ਅਤੇ ਕਰਮ ਦੀ ਥਿਊਰੀ ਨੂੰ ਅਪਣਾਉਂਦੇ ਹੋਏ ਜਦੋਂ ਮੇਰੇ ਕੋਲ ਕੋਈ ਜ਼ਰੂਰਤਮੰਦ ਪਰਿਵਾਰ ਦਾ ਬੱਚਾ ਆਉਂਦਾ ਹੈ ਤਾਂ ਮੈਂ ਉਸ ਨੂੰ ਕਹਿੰਦਾ ਵੀ ਬੇਟਾ ਮੇਰੀ ਇੰਨੀ ਫੀਸ ਹੈ, ਤੁਸੀਂ ਦੇ ਸਕਦੇ ਹੋ ਦੇ ਦਿਓ, ਇੰਨੀ ਨਹੀਂ ਦੇ ਸਕਦੇ ਘੱਟ ਦੇ ਸਕਦੇ ਹੋ ਘੱਟ ਦੇ ਦਿਓ, ਜੇ ਨਹੀਂ ਦੇ ਸਕਦੇ ਤਾਂ ਜ਼ੀਰੋ ਦੇ ਦਿਓ, ਜੇ ਮੇਰੇ ਤੋਂ ਜ਼ਰੂਰਤ ਹੈ ਤਾਂ ਪੜ੍ਹ ਵੀ ਲਓ ਤੇ ਮੇਰੇ ਤੋਂ ਲੈ ਵੀ ਲਓ।
ਪਹਿਲੀ ਗੱਲ। ਦੂਜੀ ਗੱਲ, ਹੁਣ ਜਿੱਦਾਂ ਕਿ ਆਪ ਜੀ ਨੇ ਪੁੱਛਿਆ ਕਿ ਫਾਈਨੈਂਸ਼ੀਅਲ ਕੰਡੀਸ਼ਨ, ਤਾਂ ਤੁਸੀਂ ਮੇਰੇ ਕੁਝ ਵਿਦਿਆਰਥੀਆਂ ਦੇ ਨਾਲ ਗੱਲ ਵੀ ਕਰ ਸਕਦੇ ਹੋ ਜਿਹੜੇ ਮੇਰੇ ਕੋਲੇ ਮੁਫਤ ਵੀ ਪੜ੍ਹ ਰਹੇ ਨੇ, ਪੰਜ ਸੌ ਰੁਪਏ ਮਹੀਨੇ 'ਚ ਵੀ ਪੜ੍ਹ ਰਹੇ ਨੇ, ਪੰਜ ਹਜ਼ਾਰ ਵਾਲੇ ਵੀ ਪੜ੍ਹ ਰਹੇ ਨੇ ਤੇ ਦਸ ਹਜ਼ਾਰ ਵਾਲੇ ਵੀ ਪੜ੍ਹ ਰਹੇ ਨੇ। ਤਾਂ ਅਸੀਂ ਵਿਦਿਆਰਥੀ ਨੂੰ ਉਸ ਦੀ ਪੇ ਕਰਨ ਦੀ ਕਪੈਸਿਟੀ ਦੇ ਅਕੋਰਡਿੰਗ ਉਸ ਨਾਲ ਗੱਲ ਕਰਦੇ ਹਾਂ। ਲੇਕਿਨ ਕੁਝ ਐਸੇ ਵਿਦਿਆਰਥੀ ਵੀ ਨੇ ਜਿਹੜੇ ਬਿਲਕੁਲ ਮੁਫਤ ਪੜ੍ਹ ਰਹੇ ਨੇ, ਅਸੀਂ ਉਹਨਾਂ ਨੂੰ ਕਿਤਾਬਾਂ ਵੀ ਦਿੰਦੇ ਹਾਂ। ਤੇ ਜਿੱਥੇ ਤੱਕ ਗੱਲ ਰਹੀ ਪੈਸੇ ਦੀ, ਤਾਂ ਮੇਰੇ ਸੰਪਰਕ ਦੇ ਵਿੱਚ ਮੇਰੇ ਬਹੁਤ ਅੱਛੇ ਸਾਡੇ, ਜਿੱਦਾਂ ਕਿ ਮੈਂ ਰੋਟਰੀ ਦਾ ਵੀ ਮੈਂਬਰ ਹਾਂ, ਤਾਂ ਸਾਡੇ ਬਹੁਤ ਅੱਛੇ ਮੈਂਬਰਸ ਨੇ, ਮੇਰੇ ਦੋਸਤ ਨੇ, ਜਿਹੜੇ ਹਰ ਵਕਤ ਮੈਨੂੰ ਅਪਰੋਚ ਕਰਦੇ ਰਹਿੰਦੇ ਨੇ ਕਿ ਕੋਈ ਵੀ ਜ਼ਰੂਰਤਮੰਦ ਵਿਦਿਆਰਥੀ ਹੋਏ ਤਾਂ ਤੁਸੀਂ ਉਸਦੀ ਕਿਤਾਬਾਂ ਦੇ ਲਈ, ਕੋਈ ਕਾਪੀਆਂ ਦੇ ਲਈ, ਕੋਈ ਪੇਪਰ ਦੀ ਫੀਸ ਭਰਨ ਦੇ ਲਈ, ਉਸ ਦੇ ਲਈ ਤੁਸੀਂ ਸਾਨੂੰ ਅਪਰੋਚ ਕਰੋ ਤੇ ਉਹ ਉਹਨਾਂ ਦੀ ਮਦਦ ਕਰਦੇ ਨੇ।
ਸਿੰਗਲਾ ਸਾਹਿਬ, ਸਵਾਲ ਇਹ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਕਾਫੀ ਸਾਲ ਤੋਂ ਤੁਸੀਂ ਇਸ ਫੀਲਡ ਦੇ ਨਾਲ ਜੁੜੇ ਹੋ, ਕਈ ਵਾਰ ਨਿਰਾਸ਼ ਵੀ ਹੁੰਦੇ ਹੋਵੋਗੇ ਕਿ ਜਦੋਂ ਜਿਸ ਤਰ੍ਹਾਂ ਦਾ ਰਿਜ਼ਲਟ ਤੁਸੀਂ ਬੱਚਿਆਂ ਤੋਂ ਚਾਹੁੰਦੇ ਆ ਉਹ ਬੱਚੇ ਨਹੀਂ ਦੇ ਪਾ ਰਹੇ। ਕੀ ਤੁਸੀਂ ਬੱਚਿਆਂ ਨੂੰ ਇਕੱਲੇ ਹੀ ਟੀਚ ਕਰਦੇ ਹੋ ਜਾਂ ਤੁਸੀਂ ਵੀ ਕੋਈ ਸਟਾਫ ਰੱਖਿਆ ਹੋਇਆ?
ਜੀ, ਮੈਂ ਅਤੇ ਮੇਰੇ ਵਾਈਫ ਅਸੀਂ ਦੋਨੋਂ ਇੱਥੇ ਟੀਚ ਕਰਦੇ ਹਾਂ। ਅਸੀਂ one to one personal coaching ਕਰਦੇ ਹਾਂ। ਜਿਹੜਾ ਦੂਜਾ ਸਟਾਫ ਹੈ ਜੀ, ਉਹ ਸਾਡੇ ਕੋਲੇ ਐਡਮਿਨਿਸਟ੍ਰੇਟਿਵ ਸਟਾਫ ਹੈ, ਪਰ ਅਸੀਂ ਟੀਚਿੰਗ ਦੇ ਲਈ ਮੈਂ ਤੇ ਮੇਰੇ ਵਾਈਫ ਹੀ ਕਰਦੇ ਹਾਂ। ਦੂਜੀ ਗੱਲ, ਜਿੱਥੇ ਤੱਕ ਤੁਸੀਂ ਨਿਰਾਸ਼ ਹੋਣ ਦੀ ਗੱਲ ਕਹੀ, ਤਾਂ ਜ਼ਰੂਰ ਨਿਰਾਸ਼ਾ ਹੁੰਦੀ ਹੈ ਜਦੋਂ ਬੱਚਾ ਇੱਕ ਵਾਰ ਦੋ ਵਾਰ ਪੇਪਰ ਦਿੰਦਾ ਹੈ, ਉਹ ਨਿਰਾਸ਼ਾ ਹੁੰਦੀ ਹੈ। ਪਰ ਮੈਂ ਅਕਸਰ ਕਹਿੰਦਾ ਹੁੰਦਾ ਵੀ ਸਾਡਾ ਫੋਕਸ ਬੈਟਲ ਨਹੀਂ, ਸਾਡਾ ਫੋਕਸ ਵਾਰ ਹੈ। ਅਸੀਂ ਬੈਟਲ ਹਾਰ ਜਾਂਦੇ ਹਾਂ, ਕਈ ਵਾਰ ਪੇਪਰ ਪਾਸ ਨਹੀਂ ਹੁੰਦਾ, ਪਰ ਇੱਕ, ਦੋ, ਤਿੰਨ ਬੈਟਲਸ ਹਾਰਨ ਤੋਂ ਬਾਅਦ ਅਸੀਂ ਉਸ ਹਾਰ ਤੋਂ ਲਰਨਿੰਗ ਲੈ ਕੇ ਅਲਟੀਮੇਟ ਜਿਹੜਾ ਲਕਸ਼ ਹੈ, ਗੋਲ ਹੈ, ਟਾਰਗੇਟ ਹੈ ਵਾਰ ਦਾ, ਅਸੀਂ ਉਸ ਨੂੰ ਹਾਸਲ ਜ਼ਰੂਰ ਕਰਦੇ ਹਾਂ। ਜਿੱਦਾਂ ਇੱਕ ਬੱਚੇ ਨੇ ਬਾਰ੍ਹਵੀਂ ਕੀਤੀ, ਉਸਨੇ ਐਸਐਸਸੀ ਦਾ ਪੇਪਰ ਦਿੱਤਾ, ਨਹੀਂ ਪਾਸ ਹੋਇਆ, ਨਿਰਾਸ਼ ਹੋਇਆ। ਫਿਰ ਉਸਨੇ ਦੁਬਾਰਾ ਫਿਰ ਐਸਐਸਸੀ ਦਾ ਨੈਕਸਟ ਈਅਰ ਪੇਪਰ ਦਿੱਤਾ, ਨਹੀਂ ਪਾਸ ਹੋਇਆ। ਤੀਜੀ ਅਟੈਂਪਟ ਦੇ ਵਿੱਚ ਜਦ ਤੱਕ ਬੱਚੇ ਦੀ ਗ੍ਰੈਜੂਏਸ਼ਨ ਪੂਰੀ ਹੁੰਦੀ ਹੈ, ਤਦ ਤੱਕ ਬੱਚਾ ਡੈਫੀਨਿਟਲੀ ਪੇਪਰ ਐਸਐਸਸੀ ਦਾ, ਆਰਮੀ ਅਗਨੀਵੀਰ ਦਾ, ਸਟਾਫ ਸਿਲੈਕਸ਼ਨ ਕਮਿਸ਼ਨ ਸੀਐਚਐਸਐਲ ਦਾ, ਐਸਐਸਸੀ ਐਮਟੀਐਸ ਦਾ ਕੋਈ ਨਾ ਕੋਈ ਪੇਪਰ ਬੱਚਾ ਜਿਹੜਾ ਹੈ ਜ਼ਰੂਰ ਸੌ ਪਰਸੈਂਟ ਪਾਸ ਕਰਦਾ ਹੈ, ਜੇ ਟੀਚਰ ਉਸ ਨੂੰ ਆਪਣੀ ਸੌ ਪਰਸੈਂਟ ਇਮਾਨਦਾਰੀ ਨਾਲ, ਉਸ ਨੂੰ ਵਿਦਿਆਰਥੀ ਨਾ ਸਮਝਦੇ ਹੋਏ, ਆਪਣਾ ਬੱਚਾ ਸਮਝਦੇ ਹੋਏ ਪੜ੍ਹਾਏਗਾ ਤੇ ਵਿਦਿਆਰਥੀ ਉਸ ਨੂੰ ਆਪਣੀ ਪੂਰੀ ਮਿਹਨਤ ਦੇਵੇਗਾ, ਤਾਂ ਕੋਈ ਵੀ ਅੜਚਨ ਜਿਹੜੀ ਹੈ, ਮੇਰਾ ਤੇਈ ਸਾਲ ਦਾ ਤਜਰਬਾ ਕਹਿੰਦਾ ਹੈ, ਨਹੀਂ ਰਹੇਗੀ। ਦੂਜੀ ਗੱਲ, ਜਿੱਥੇ ਜਦੋਂ ਰਿਜ਼ਲਟ ਨਹੀਂ ਹਾਸਲ ਹੁੰਦਾ, ਸਾਨੂੰ ਕਾਮਯਾਬੀ ਨਹੀਂ ਹਾਸਲ ਹੁੰਦੀ, ਬੱਚੇ ਦਾ ਪੇਪਰ ਨਹੀਂ ਪਾਸ ਹੁੰਦਾ, ਤਾਂ ਮੇਰੀ ਇਹ ਮੰਨਣਾ ਹੈ ਪਹਿਲੀ ਜ਼ਿੰਮੇਵਾਰੀ ਅਧਿਆਪਕ ਦੀ ਹੈ। ਜੇ ਸਾਨੂੰ ਕੋਚ, ਸਾਨੂੰ ਟੀਚਰ, ਤੁਸੀਂ ਸਹੋਤਾ ਸਾਹਿਬ ਆਪਣੇ ਜੀਵਨ 'ਚ ਵੀ ਦੇਖੋ, ਜਿਸ ਸਬਜੈਕਟ ਦਾ ਸਾਨੂੰ ਕੋਚ, ਟੀਚਰ ਠੀਕ ਮਿਲਿਆ, ਸਾਨੂੰ ਉਹ ਸਬਜੈਕਟ ਅੱਛਾ ਲੱਗਦਾ। ਤਾਂ ਜੇ ਮੈਂ ਆਪਣੀ ਸੌ ਪਰਸੈਂਟ ਇਮਾਨਦਾਰੀ ਦੇ ਨਾਲ ਆਪਣੇ ਵਿਦਿਆਰਥੀ ਨੂੰ ਪੂਰਾ ਜ਼ੋਰ ਲਗਾਊਂਗਾ ਤੇ ਲਗਵਾਊਂਗਾ, ਤਾਂ ਡੈਫੀਨਿਟਲੀ ਰਿਜ਼ਲਟ ਆਏਗਾ।
ਸਿੰਗਲਾ ਸਾਹਿਬ, ਬੱਚਿਆਂ ਨੂੰ ਤੁਸੀਂ ਪ੍ਰੋਫੈਸ਼ਨਲੀ ਜ਼ਿਆਦਾ ਮਤਲਬ ਪਾਉਂਦੇ ਹੋ ਜਾਂ ਉਹਨਾਂ ਦੇ ਅੰਦਰ ਕੁਝ ਰੁਚੀਆਂ ਛੁਪੀਆਂ ਹੁੰਦੀਆਂ ਨੇ, ਕੁਝ ਐਕਟੀਵਿਟੀ ਛੁਪੀਆਂ ਹੁੰਦੀਆਂ ਨੇ, ਜਿਹਨੂੰ ਪੈਸ਼ਨ ਆਪਾਂ ਕਹਿ ਦਿੰਦੇ ਹਾਂ? ਪ੍ਰੋਫੈਸ਼ਨ ਔਰ ਪੈਸ਼ਨ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਸਰਚ ਕਰਦੇ ਹੋ ਬੱਚਿਆਂ ਦੇ ਅੰਦਰ?
ਦੇਖੋ, ਜਿਹੜਾ ਪੈਸ਼ਨ ਹੈ ਉਹ ਅਸੀਂ ਕਹਿ ਕੇ ਨਹੀਂ, ਦੇਖ ਕੇ ਆਇਡੈਂਟੀਫਾਈ ਕਰਦੇ ਹਾਂ। ਇੱਕ ਇੰਗਲਿਸ਼ ਦੀ ਕੋਟ ਹੈ, "Action speaks louder than words." ਬੱਚੇ ਦੀਆਂ ਜਿਹੜੀਆਂ ਹਰਕਤਾਂ ਨੇ, ਉਹਨਾਂ ਹਰਕਤਾਂ ਤੋਂ ਅਸੀਂ ਆਇਡੈਂਟੀਫਾਈ ਕਰਨਾ ਹੈ ਵੀ ਇਹ ਕਿੱਧਰ ਜਾਂਦਾ ਹੈ। ਜਿੱਦਾਂ ਫੋਰ ਐਗਜ਼ਾਮਪਲ, ਇੱਕ ਬੱਚਾ ਸਾਡੇ ਕੋਲ ਆਇਆ, ਅਸੀਂ ਦੇਖਿਆ ਉਹਦੀ ਪਬਲਿਕ ਸਪੀਕਿੰਗ ਬਹੁਤ ਅੱਛੀ ਹੈ, ਤਾਂ ਉਹ ਬਹੁਤ ਅੱਛਾ ਡਿਬੇਟਰ ਬਣ ਸਕਦਾ ਹੈ। ਇੱਕ ਬੱਚਾ ਸਾਡੇ ਕੋਲ ਆਇਆ, ਉਹਦਾ ਮਨੀ ਮਾਈਂਡ ਬਹੁਤ ਚੱਲਦਾ ਹੈ, ਕੈਲਕੂਲੇਟਿਵ ਬਹੁਤ ਹੈ, ਉਹ ਸਟਾਕ ਮਾਰਕੀਟ 'ਚ ਬਹੁਤ ਅੱਛਾ ਕੰਮ ਕਰ ਸਕਦਾ ਹੈ। ਇੱਕ ਬੱਚਾ ਸਾਡੇ ਕੋਲ ਆਇਆ, ਉਹ ਕਲਾ ਬਹੁਤ ਅੱਛੀ ਕਰਦਾ ਹੈ, ਤਾਂ ਉਹ ਆਰਟਿਸਟ ਅੱਛਾ ਬਣ ਸਕਦਾ ਹੈ। ਇੱਕ ਮੇਰੇ ਕੋਲ ਵਿਦਿਆਰਥੀ ਪੜ੍ਹ ਰਿਹਾ, ਉਹ ਟੇਬਲ ਟੈਨਿਸ ਦਾ ਬਹੁਤ ਅੱਛਾ ਪਲੇਅਰ ਹੈ। ਉਹ ਸਟੇਟ ਖੇਲਿਆ, ਡਿਸਟ੍ਰਿਕਟ ਖੇਲਿਆ, ਨੈਸ਼ਨਲ ਦੀ ਕੈਂਪ ਲਗਾਏ, ਪਰ ਨੈਸ਼ਨਲ ਦੀ ਟੀਮ 'ਚ ਨਹੀਂ ਆਇਆ, ਪਰ ਬਹੁਤ ਸ਼ਾਨਦਾਰ ਪਲੇਅਰ ਹੈ। ਉਹ ਟੇਬਲ ਟੈਨਿਸ ਦਾ ਕੋਚ ਬਣ ਸਕਦਾ ਹੈ। ਤੇ ਅਸੀਂ ਇਹਨਾਂ ਬੱਚੇ ਅਤੇ ਉਹਨਾਂ ਦਾ ਪਿਆਰ ਵੀ ਹੈ ਉਸ ਫੀਲਡ ਦੇ ਵਿੱਚ, ਤਾਂ ਅਸੀਂ ਬੱਚੇ ਦਾ ਪੈਸ਼ਨ ਆਇਡੈਂਟੀਫਾਈ ਕਰਦੇ ਹੋਏ, ਜੇ ਬੱਚੇ ਨੂੰ ਜ਼ਰੂਰਤ ਹੈ, ਜੇ ਬੱਚੇ ਦੇ ਘਰ ਦੇ ਹਾਲਾਤ ਇੰਨੇ ਅੱਛੇ ਨਹੀਂ ਹੈ, ਤਾਂ ਅਸੀਂ ਉਸ ਨੂੰ ਉਸਦੇ ਪੈਸ਼ਨ ਦੇ ਅਕੋਰਡਿੰਗ ਨਾਲ ਨਾਲ ਕੰਮ ਦਿਲਾ ਦਿੰਦੇ ਹਾਂ, ਜਿਸ ਦੇ ਨਾਲ ਕੀ ਉਹ ਪੰਜ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਰੁਪਏ ਮਹੀਨਾ ਆਪਣਾ ਕਮਾਉਣ ਲੱਗ ਜਾਂਦਾ ਹੈ ਤੇ ਨਾਲ ਨਾਲ ਆਪਣੀ ਕੰਪੀਟੀਸ਼ਨ ਦੀ ਤਿਆਰੀ ਕਰਦਾ ਹੈ। ਦੂਸਰੀ ਗੱਲ ਰਹੀ ਜਿਹੜੀ ਤੁਸੀਂ ਵੀ ਪੈਸ਼ਨ ਕਿੱਦਾਂ ਆਇਡੈਂਟੀਫਾਈ ਕਰਦੇ ਹੋ, ਤਾਂ ਮੇਰਾ ਇੱਕ ਸਲੋਗਨ ਹੈ, ਮੈਂ ਹਰ ਆਪਣੇ ਵਿਦਿਆਰਥੀ ਨੂੰ ਇਹ ਗੱਲ ਦੱਸਦਾ ਹੁੰਨਾ ਵੀ ਤੁਸੀਂ ਇਹ ਤਿੰਨ ਚੀਜ਼ਾਂ ਯਾਦ ਰੱਖਣੀ ਹੈ: ਜੋ ਮੇਰੇ जो मुझे आता है, जो मुझे आता है, जो मेरे मन को भाता है और जो बाजार चाहता है। ਮੈਂ ਇੱਕ ਵਾਰ ਫੇਰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੂੰਗਾ, जो मुझे आता है, जो मेरे मन को भाता है और जो बाजार चाहता है। ਮੈਂ ਵਿਦਿਆਰਥੀ ਨੂੰ ਕਹਿੰਦਾ ਵੀ ਦੇਖੋ ਕਿਹੜੀ ਉਹ ਚੀਜ਼ ਹੈ ਜਿਹੜੇ ਤਿੰਨੋਂ ਪੈਰਾਮੀਟਰ ਸੈਟੀਸਫਾਈ ਕਰ ਰਹੀ ਹੈ, ਉਹ ਤੁਹਾਡਾ ਪੈਸ਼ਨ ਹੈ। ਇੱਕ ਵਿਦਿਆਰਥੀ ਕਹਿੰਦਾ, ਜੀ ਮੈਨੂੰ ਤਾਂ ਡਰਾਇੰਗ ਆਉਂਦੀ ਹੈ ਤੇ ਮੈਨੂੰ ਰਾਤ ਨੂੰ ਤਿੰਨ ਵਜੇ ਉਠਾ ਕੇ ਡਰਾਇੰਗ ਕਰਾ ਲਓ, ਮੈਂ ਹਮੇਸ਼ਾ ਡਰਾਇੰਗ ਕਰਨ ਨੂੰ ਤਿਆਰ ਹਾਂ। ਤੇ ਮੈਂ ਕਿਹਾ ਬਸ ਇਸ ਨੂੰ ਵੇਚ, ਇਸ ਦੀ ਬਾਜ਼ਾਰ 'ਚ ਡਿਮਾਂਡ ਦੇਖ ਕਿੱਦਾਂ, ਫ੍ਰੀ ਸਕੈਚ ਬਣਾ, ਪੰਜ, ਦਸ, ਪੰਦਰਾਂ, ਵੀਹ ਬੰਦਿਆਂ ਨੂੰ ਫ੍ਰੀ ਸਕੈਚ ਬਣਾ ਕੇ ਦੇ, ਬਸ ਡਿਮਾਂਡ ਆ ਜਾਏਗੀ। ਪਹਿਲਾ ਸਕੈਚ ਵਿਦਿਆਰਥੀ ਨੇ ਪੰਜ ਸੌ 'ਚ ਵੇਚਿਆ। ਅੱਜ ਮੇਰਾ ਉਹੀ ਵਿਦਿਆਰਥੀ ਇੱਕ ਇੱਕ ਸਕੈਚ ਦੇ ਦੋ ਦੋ ਹਜ਼ਾਰ ਰੁਪਏ ਲੈ ਰਿਹਾ ਤੇ ਇੱਕ ਮਹੀਨੇ ਦੇ ਵਿੱਚ ਤਕਰੀਬਨ ਛੇ ਤੋਂ ਅੱਠ ਹਜ਼ਾਰ ਰੁਪਏ ਮਹੀਨਾ ਕਮਾ ਰਿਹਾ, ਨਾਲ ਕੰਪੀਟੀਸ਼ਨ ਦੀ ਤਿਆਰੀ ਕਰ ਰਿਹਾ ਤੇ ਨਾਲ ਬੀਕਾਮ ਕਰ ਰਿਹਾ। ਤੇ ਇਸ ਪ੍ਰਕਾਰ ਦੀ ਇੱਕ ਨਹੀਂ ਸਹੋਤਾ ਸਾਹਿਬ, ਬਹੁਤ ਮਿਸਾਲਾਂ ਨੇ ਤੇ ਤੁਸੀਂ ਲਾਈਵ ਮੇਰੇ ਵਿਦਿਆਰਥੀਆਂ ਦੇ ਨਾਲ ਗੱਲ ਵੀ ਕਰ ਸਕਦੇ ਹੋ।
ਸਿੰਗਲਾ ਸਾਹਿਬ, ਬੱਚਿਆਂ ਦੇ ਪੇਰੈਂਟਸ ਕਹਿੰਦੇ ਆ ਕਿ ਸਾਡੇ ਬੱਚੇ ਨੇ ਦਸਵੀਂ ਕਰ ਲਈ ਆ, ਸਾਡੇ ਬੱਚੇ ਨੇ ਬਾਰ੍ਹਵੀਂ ਕਰ ਲਈ ਹੈ। ਉਸ ਤੋਂ ਬਾਅਦ ਉਹ ਡਿਸਟਰਬ ਹੋ ਜਾਂਦੇ ਕਿ ਹੁਣ ਬੱਚਿਆਂ ਨੂੰ ਅਸੀਂ ਕੀ ਕਰਵਾਈਏ। ਕੀ ਉਹਨਾਂ ਨੂੰ ਪ੍ਰੋਫੈਸ਼ਨਲੀ ਕੋਈ ਕੋਰਸਿਸ ਵਿੱਚ, ਜਿਵੇਂ ਸਰਕਾਰ ਦੇ ਬਹੁਤ ਸਾਰੇ ਦਾਇਰੇ ਨੇ, ਉਹਨਾਂ ਦੇ ਵਿੱਚ ਕੋਰਸਿਸ ਕਰਕੇ ਉਹਨਾਂ ਨੂੰ ਮੁਹਾਰਤ ਹਾਸਲ ਕਰਨੀ ਚਾਹੀਦੀ ਹੈ, ਟੈਕਨੀਕਲੀ ਸਾਊਂਡ ਹੋਣਾ ਚਾਹੀਦਾ ਤਾਂ ਕਿ ਆਪਣੇ ਪੇਰੈਂਟਸ ਦੀ ਕਿਤੇ ਨਾ ਕਿਤੇ ਇਕਨੋਮਿਕਲੀ ਮਦਦ ਕਰ ਸਕਣ? ਕੁਛ ਇਹੋ ਜਿਹਾ ਕੀ ਹੈ ਦਸਵੀਂ ਤੋਂ ਬਾਅਦ ਔਰ ਬਾਰ੍ਹਵੀਂ ਤੋਂ ਬਾਅਦ?
ਸਰ, ਅਸੀਂ ਜਿਹੜਾ ਵੀ ਵਿਦਿਆਰਥੀ ਹੈ, ਉਹਦੀ ਜਿਹੜੀ ਸਕਸੈਸ ਹੈ, ਸਮਾਜ ਦਾ ਹੀ ਰੂਲ ਹੈ ਵੀ ਸਮਾਜ ਸਕਸੈਸ ਨੂੰ ਇਨਕਮ ਦੇ ਨਾਲ ਜੋੜਦਾ ਹੈ। ਜਿਹੜਾ ਜਿੰਨੀ ਜ਼ਿਆਦਾ ਇਨਕਮ ਜਨਰੇਟ ਕਰਦਾ ਹੈ, ਉਹ ਉਨਾ ਜ਼ਿਆਦਾ ਸਕਸੈਸਫੁਲ ਸਾਡਾ ਸਮਾਜ ਉਸ ਨੂੰ ਮੰਨਦਾ ਹੈ। ਹੁਣ ਇਨਕਮ ਜਨਰੇਟ ਕਰਨ ਦੇ ਲਈ ਇੱਕ ਵਿਦਿਆਰਥੀ ਜਿਹਨੇ ਦਸਵੀਂ ਕੀਤੀ, ਬਾਰ੍ਹਵੀਂ ਕੀਤੀ, ਮੇਰਾ ਖਾਸ ਤੌਰ ਤੇ ਉਹਨਾਂ ਵਿਦਿਆਰਥੀਆਂ ਨੂੰ ਸੁਝਾਅ ਹੈ ਵੀ ਪੈਸਾ ਕਮਾਉਣ ਦੇ ਲਈ, ਇਨਕਮ ਜਨਰੇਟ ਕਰਨ ਲਈ ਤੁਹਾਨੂੰ ਦੋ ਚੀਜ਼ਾਂ ਚੋਂ ਇੱਕ ਚੀਜ਼ ਆਣੀ ਜ਼ਰੂਰੀ ਹੈ। ਜਾਂ ਤਾਂ ਤੁਹਾਡੇ ਕੋਲ ਕੋਈ ਸਕਿੱਲ ਹੋਏ, ਉਸ ਸਕਿੱਲ ਦੇ ਮਾਧਿਅਮ ਦੇ ਰਾਹੀਂ ਤੁਸੀਂ ਪੈਸਾ ਕਮਾਓਗੇ, ਜਾਂ ਤੁਸੀਂ ਕੋਈ ਕੰਪੀਟੀਸ਼ਨ ਪਾਸ ਕਰਕੇ, ਪੇਪਰ ਪਾਸ ਕਰਕੇ, ਨੌਕਰੀ ਹਾਸਲ ਕਰਕੇ ਪੈਸਾ ਕਮਾਓਗੇ। ਯਾਨੀ ਕਿ ਪੈਸਾ ਕਮਾਉਣ ਲਈ ਨੌਕਰੀ ਕਰਨੀ ਹੈ ਤਾਂ ਸਾਨੂੰ ਕੋਈ ਪੇਪਰ ਪਾਸ ਕਰਨਾ ਪਏਗਾ। ਜੇ ਤੁਸੀਂ ਨੌਕਰੀ ਜਾਂ ਕੰਪੀਟੀਸ਼ਨ ਨਹੀਂ ਲੜਨਾ ਚਾਹੁੰਦੇ ਤਾਂ ਸਾਨੂੰ ਕੋਈ ਸਕਿੱਲ ਹਾਸਲ ਕਰਨੀ ਪਏਗੀ। ਹੁਣ ਜਿਹੜੀ ਸਕਿੱਲ ਹੈ ਸਰ, ਉਹ ਅਸੀਂ ਕਿਸੇ ਵੀ ਖੇਤਰ 'ਚ ਸਕਿੱਲ ਹਾਸਲ ਕਰ ਸਕਦੇ ਹਾਂ, ਲੇਕਿਨ ਸਾਡਾ ਉਸ ਖੇਤਰ ਦੇ ਵਿੱਚ ਇੰਟਰਸਟ ਹੋਣਾ ਚਾਹੀਦਾ ਹੈ, ਸਾਨੂੰ ਅੰਦਰੋਂ ਆਵਾਜ਼ ਆਣੀ ਚਾਹੀਦੀ ਹੈ। ਪੇਰੈਂਟਸ ਨੂੰ ਸੁਝਾਅ ਇਹ ਹੈ ਕਿ ਉਹ ਬੱਚੇ ਦੇ ਨਾਲ ਧੱਕਾ ਬਿਲਕੁਲ ਨਾ ਕਰਨ, ਉਸ ਨੂੰ ਅਣਚਾਹਾ ਨਹੀਂ, ਮਨ ਚਾਹਾ ਕਰੀਅਰ ਦੇਣ। ਉਹ ਜ਼ਬਰਦਸਤੀ ਰਿਸ਼ਤੇਦਾਰਾਂ ਤੋਂ, ਦੋਸਤਾਂ ਮਿੱਤਰਾਂ ਦੇ ਪਿੱਛੇ ਲੱਗ ਕੇ ਉਹਨਾਂ ਨੂੰ ਕੋਈ ਐਸਾ ਪ੍ਰੋਫੈਸ਼ਨ ਨਾ ਚੂਜ਼ ਕਰਾਉਣ ਜਿਸ ਦੇ ਵਿੱਚ ਕਿ ਉਹ ਬੱਚਾ ਐਡਮਿਸ਼ਨ ਤਾਂ ਲੈ ਲੇ, ਲੇਕਿਨ ਪਹਿਲੇ ਦੂਜੇ ਸਾਲ ਦੇ ਵਿੱਚ ਇਹ ਸੋਚੇ ਵੀ ਮੈਂ ਵਾਪਸ ਚਲਾ ਜਾਵਾਂ, ਮੈਂ ਕਿੱਥੇ ਗਲਤੀ ਕਰ ਲਈ, ਕਿਉਂ ਐਡਮਿਸ਼ਨ ਲੈ ਲਈ। ਕੋਈ ਵੀ ਸਕਿੱਲ, ਫੋਰ ਐਗਜ਼ਾਮਪਲ ਤੁਸੀਂ ਮੇਰੇ ਚੈਨਲ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੇਰਾ ਅਜੇ ਸ਼ੂਟ ਕਰ ਰਹੇ ਹੋ, photography is a very good skill, technical skill, polytechnic diploma is a very good skill, I T web designing is a very good skill. Girls ਲਈ ਸਰ, ਮੇਰਾ ਸਪੈਸ਼ਲ ਗਰਲਸ ਲਈ baking, bakery is a very good skill. ਮੇਰੇ ਕੋਲ ਤਕਰੀਬਨ ਪੱਚੀ ਲੜਕੀਆਂ ਐਸੀਆਂ ਹੈ ਜਿਨ੍ਹਾਂ ਨੇ ਬੇਕਰੀ ਦੇ ਮਾਧਿਅਮ ਦੇ ਰਾਹੀਂ ਬਹੁਤ ਪੈਸਾ ਕਮਾਇਆ। Website designing is a very good skill. ਇਸ ਪ੍ਰਕਾਰ ਦੇ ਸਾਡੇ ਕੋਲ polytechnic diplomas, three year diplomas, one year short courses, stock market ਬਹੁਤ ਹੀ ਅੱਛੀ ਸਕਿੱਲ। ਕਿਸੇ ਵੀ ਇੱਕ ਸਕਿੱਲ ਦੇ ਵਿੱਚ ਮਹਾਰਤ ਹਾਸਲ ਕਰਕੇ ਬੱਚਾ ਆਪਣੇ ਜੋਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੂਰੇ ਪਰਿਵਾਰ ਜੋਗਾ ਬਹੁਤ ਅੱਛਾ ਪੈਸਾ ਕਮਾ ਸਕਦਾ ਹੈ। ਲੇਕਿਨ ਜਦੋਂ ਅਸੀਂ ਸਕਿੱਲ ਹਾਸਿਲ ਕਰਨੀ ਹੈ ਤਾਂ ਅਸੀਂ ਨਾਲ ਨਾਲ ਇਹ ਧਿਆਨ ਰੱਖਣਾ ਹੈ ਵੀ ਅਸੀਂ ਡਿਗਰੀ ਦੇ ਵਿੱਚ ਵੀ ਐਡਮਿਸ਼ਨ ਲੈ ਕੇ ਰੱਖਣੀ ਹੈ। ਕੁਝ ਵਿਦਿਆਰਥੀ ਕੀ ਕਰਦੇ ਆ, ਦਸਵੀਂ ਬਾਰ੍ਹਵੀਂ ਕਰਨ ਤੋਂ ਬਾਅਦ ਕੋਈ ਇੱਕ ਸਕਿੱਲ ਦਾ ਡਿਪਲੋਮਾ ਕਰ ਲੈਂਦੇ ਆ ਤੇ ਉਹ ਕਹਿੰਦੇ ਆ ਵੀ ਅਸੀਂ ਡਿਗਰੀ ਨਹੀਂ ਕਰਨੀ। ਫਿਰ ਉਹ ਪੰਜ ਸਾਲ, ਦਸ ਸਾਲ ਬਾਅਦ ਉਹਨਾਂ ਨੂੰ ਪਛਤਾਵਾ ਹੁੰਦਾ ਵੀ ਕਾਸ਼ ਮੈਂ ਬੀਏ ਜਾਂ ਬੀਕਾਮ ਨਾਲ ਕਰ ਲਈ ਹੁੰਦੀ। ਕਿਉਂਕਿ ਸਰਕਾਰਾਂ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ, ਸਰਕਾਰਾਂ ਅਤੇ ਸਰਕਾਰਾਂ ਦੇ ਵੱਖ-ਵੱਖ ਅਦਾਰੇ ਸਮੇਂ-ਸਮੇਂ ਤੇ ਬਹੁਤ ਅੱਛੀਆਂ ਸਰਕਾਰੀ ਨੌਕਰੀਆਂ ਕੱਢਦੇ ਨੇ, ਜਿਹਦੇ ਲਈ ਬੱਚੇ ਨੂੰ ਐਲੀਜੀਬਿਲਟੀ ਕ੍ਰਾਈਟੇਰੀਆ ਪਾਸ ਕਰਨਾ ਜ਼ਰੂਰੀ ਹੈ। ਤਾਂ ਬੱਚਾ ਸਕਿੱਲ ਹਾਸਲ ਕਰੇ ਤੇ ਨਾਲ ਨਾਲ ਆਪਣਾ ਡਿਗਰੀ ਕੋਰਸ ਜ਼ਰੂਰ ਕਰੇ।
ਸਿੰਗਲਾ ਸਾਹਿਬ, ਬਹੁਤ ਹੀ ਵਧੀਆ ਗੱਲਾਂ ਦੱਸੀਆਂ ਨੇ ਤੁਸੀਂ ਔਰ ਅਸੀਂ ਇਨਸ਼ਾਅੱਲਾ ਇਹ ਚਾਹੁੰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਬੱਚਿਆਂ ਦੀ ਸੇਵਾ ਕਰਦੇ ਰਹੋ ਔਰ ਪੇਰੈਂਟਸ ਦਾ ਜਿਹੜੀਆਂ ਦੁਆਵਾਂ ਨੇ ਉਹ ਤੁਹਾਨੂੰ ਮਿਲਦੀਆਂ ਰਹਿਣ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵਿਦਿਆਰਥੀਆਂ ਨੂੰ ਇਹ ਕਹਿਣਾ ਹੈ ਵੀ ਸਾਨੂੰ ਇੱਕ ਵਾਰ ਮਨੁੱਖੀ ਜੀਵਨ ਮਿਲਣਾ ਹੈ, ਬਾਰ-ਬਾਰ ਇਹ ਜੀਵਨ ਨਹੀਂ ਮਿਲਣਾ। ਅਸੀਂ ਆਪਣੇ ਮਾਤਾ-ਪਿਤਾ ਨੂੰ ਧਿਆਨ 'ਚ ਰੱਖਦੇ ਹੋਏ, ਸਮਾਜ ਦੀਆਂ ਇੱਛਾਵਾਂ ਨੂੰ ਧਿਆਨ 'ਚ ਰੱਖਦੇ ਹੋਏ ਇੱਕੋ ਵਾਰ ਮਨ ਚਾਹਾ ਕਰੀਅਰ ਚੁਣੀਏ, ਜਿਸ ਦੇ ਮਾਧਿਅਮ ਦੇ ਰਾਹੀਂ ਅਸੀਂ ਰਿਚਨੈਸ ਨਹੀਂ, ਹੈਪੀਨੈਸ ਤੇ ਫੋਕਸ ਕਰੀਏ। ਜਦੋਂ ਸਾਡੇ ਅੰਦਰੋਂ ਆਤਮਾ ਹੈਪੀ ਹੋਏਗੀ, ਜਦੋਂ ਸਾਡੇ ਅੰਦਰ ਇੰਟਰਨਲ ਸੈਟੀਸਫੈਕਸ਼ਨ ਐਂਡ ਕੰਟੈਂਟਮੈਂਟ ਹੋਏਗੀ, ਤਾਂ ਰਿਚਨੈਸ ਜਿਹੜੀ ਹੈ, ਪੈਸਾ ਜਿਹੜਾ ਹੈ, ਆਟੋਮੈਟਿਕਲੀ ਆਏਗਾ। ਤਾਂ ਆਪਣਾ ਕਰੀਅਰ, ਆਪਣਾ ਪ੍ਰੋਫੈਸ਼ਨ ਬਹੁਤ ਧਿਆਨ ਨਾਲ ਚੁਣੋ। ਅਗਰ ਤੁਹਾਨੂੰ ਚੁਣਨ 'ਚ ਕੋਈ ਪਰੇਸ਼ਾਨੀ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰੋ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹਰ ਇੱਕ ਜ਼ਰੂਰਤਮੰਦ ਵਿਦਿਆਰਥੀ ਨੂੰ, ਹਰ ਇੱਕ ਗਰੀਬ ਪਰਿਵਾਰ ਦੇ ਵਿਦਿਆਰਥੀ ਨੂੰ ਇਹ ਅਪੀਲ ਵੀ ਕਰਦਾ, ਰਿਕੁਐਸਟ ਵੀ ਕਰਦਾ ਵੀ ਜਿੱਥੇ ਉਹਨਾਂ ਨੂੰ ਕੋਈ ਸਿੱਖਿਆ ਦੇ ਖੇਤਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਹੈਲਪ ਦੀ ਜ਼ਰੂਰਤ ਹੈ, ਤਾਂ ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਨ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸਰ,
thank you ਜੀ, thank you.
ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ? ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਪਤਾ ਨਹੀਂ ਤੁਹਾਡੇ ਦੁਆਰਾ ਕੀਤੀ ਸ਼ੇਅਰ ਵੀਡੀਓ ਇਹ ਕਿਸ ਦੇ ਕੰਮ ਆ ਜਾਵੇ। ਸੋ ਇਸ ਕਰਕੇ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਲੇਕਿਨ ਜਾਣ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਕਹਾਂਗਾ, ਜੇਕਰ ਤੁਹਾਡੇ ਵੀ ਨਜ਼ਦੀਕ ਕੋਈ ਐਸੀ ਪਰਸਨੈਲਿਟੀ ਹੈ ਜੋ ਸਮਾਜ ਦੀ ਬਿਹਤਰੀ ਲਈ ਕੰਮ ਕਰਦੀ ਹੈ ਔਰ ਧੁੱਪ ਨਹੀਂ ਦੇਖਦੀ, ਬਰਸਾਤ ਨਹੀਂ ਵੇਖਦੀ, ਸਰਦੀ ਨਹੀਂ ਦੇਖਦੀ, ਗਰਮੀ ਨਹੀਂ ਦੇਖਦੀ ਔਰ ਆਪਣੇ ਮਿਸ਼ਨ ਤੇ ਲੱਗੇ ਨੇ, ਤੇ POSU-NAMA ਚੈਨਲ ਦੇ ਨਾਲ ਜ਼ਰੂਰ ਸੰਪਰਕ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।